ਮਿੱਤਰੋ, ਇਸ ਸਮਾਜ ਵਿੱਚ ਵਿਚਰਦਿਆਂ ਹੋਇਆਂ ਨਾ ਬਹੁਤੀ ਵਾਰ ਕੁਝ ਲੋਕਾਂ ਦੇ ਨਾਲ ਧੱਕਾ ਹੋ ਜਾਂਦਾ ਹੈ ਤੇ ਉਹਦੇ ਵਿੱਚੋਂ ਨਾ ਤਿੰਨ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਇੱਕ ਤਾਂ ਮੂਰਖ ਬੰਦਾ, ਜਦੋਂ ਕਿਸੇ ਮੂਰਖ ਬੰਦੇ ਨਾਲ ਧੱਕਾ ਹੁੰਦਾ ਹੈ ਤਾਂ ਉਹ ਕੀ ਹੈ ਕਿ ਨਾ ਤਾਂ ਧੱਕਾ ਕਰਨ ਵਾਲੇ ਨੂੰ ਭੁੱਲਦਾ ਹੈ ਤੇ ਨਾ ਹੀ ਉਸ ਨੂੰ ਮਾਫ਼ ਕਰਦਾ ਹੈ। ਪਰ ਜਦੋਂ ਸਿੱਧੇ ਜਿਹੇ ਬੰਦੇ ਦੇ ਨਾਲ ਧੱਕਾ ਹੁੰਦਾ ਨਾ, ਉਹ ਭੁੱਲ ਵੀ ਜਾਂਦਾ ਹੈ ਤੇ ਧੱਕਾ ਕਰਨ ਵਾਲੇ ਨੂੰ ਮਾਫ਼ ਵੀ ਕਰ ਦਿੰਦਾ ਹੈ। ਪਰ ਜਦੋਂ ਕਿਸੇ ਸਿਆਣੇ ਬੰਦੇ ਨਾਲ ਧੱਕਾ ਹੁੰਦਾ ਨਾ, ਉਹ ਮਾਫ਼ ਤਾਂ ਕਰ ਦਿੰਦਾ ਹੈ ਪਰ ਭੁੱਲਦਾ ਨਹੀਂ। ਮਿੱਤਰੋ, ਗੁੱਸਾ ਪਲ ਦੋ ਪਲ ਦਾ ਹੁੰਦਾ ਹੈ, ਪਰ ਕਈ ਵਾਰੀ ਨੁਕਸਾਨ ਬਹੁਤ ਵੱਡੇ ਹੋ ਜਾਂਦੇ ਹਨ। ਬਹੁਤੀ ਵਾਰ ਕੀ ਹੁੰਦਾ ਹੈ ਕਿ ਜਦੋਂ ਮਨੁੱਖ ਨੂੰ ਗੁੱਸਾ ਆਉਂਦਾ ਨਾ, ਤਾਂ ਉਹ ਸਾਰੇ ਕੰਮ ਉਹ ਆਪ ਕਰ ਬੈਠਦਾ ਜਾਂ ਉਹ ਗੱਲਾਂ ਕਹਿ ਬੈਠਦਾ ਜਿਹੜੀਆਂ ਕਿਸੇ ਹੋਰ ਨੂੰ ਕਰਦਿਆਂ ਸੁਣਦਿਆਂ ਵੇਖ ਕੇ ਉਸ ਨੂੰ ਖਿਝ ਚੜ੍ਹਦੀ ਹੁੰਦੀ ਹੈ ਨਾ, ਉਹ ਗੁੱਸੇ ਵਿੱਚ ਉਹ ਕੰਮ ਤੇ ਉਹ ਗੱਲਾਂ ਮਨੁੱਖ ਆਪਦੇ ਮੂੰਹੋਂ ਹੀ ਕਹਿ ਬੈਠਦਾ ਹੈ। ਸੋ ਜਦ ਵੀ ਗੁੱਸਾ ਆਏ ਨਾ, ਰੁਕ ਜਾਓ, 10 ਤੱਕ, 15 ਤੱਕ ਆਪਣੇ ਮਨ ਵਿੱਚ ਗਿਣਤੀ ਕਰ ਲਓ। ਸ਼ਾਇਦ ਹੋ ਸਕਦਾ ਹੈ ਕਿ ਵੱਡੇ ਨੁਕਸਾਨ ਹੋਣ ਤੋਂ ਬਚਾਅ ਹੋ ਜਾਏ। ਮਿੱਤਰੋ, ਤੁਹਾਡੇ ਆਸ-ਪਾਸ ਰਹਿੰਦੇ ਲੋਕ ਜਾਂ ਜਿਹੜੇ ਸਮਾਜ ਵਿੱਚ ਤੁਸੀਂ ਵਿਚਰ ਰਹੇ ਹੋ ਨਾ, ਉਹਦੇ ਵਿੱਚ ਕੁਝ ਐਸੇ ਵਰਤਾਰੇ ਵਾਪਰ ਰਹੇ ਹੁੰਦੇ ਨੇ ਕਿ ਇੱਕੋ ਮਨੁੱਖ ਨੂੰ ਇੱਕੋ ਗੱਲ ਨੂੰ ਇੱਕੋ ਸਮੇਂ ਕਿਸੇ ਇੱਕ ਦੇ ਕੋਲ ਝੂਠ ਅਤੇ ਦੂਸਰੇ ਦੇ ਕੋਲ ਸੱਚ ਦੇ ਵਿੱਚ ਸਿਰ ਹਿਲਾਉਣਾ ਪੈਂਦਾ ਹੈ। ਸੋ ਮੇਰਾ ਮੰਨਣਾ ਇਹ ਹੈ ਕਿ ਵੱਡੇ ਸੱਚ ਸਾਹਮਣੇ ਲੈ ਕੇ ਆਉਣ ਦੇ ਲਈ ਜੇਕਰ ਛੋਟੇ-ਛੋਟੇ ਝੂਠ ਬੋਲਣੇ ਵੀ ਪੈਣ ਨਾ, ਤੇ ਉਹ ਗਲਤ ਨਹੀਂ ਹੋਣਗੇ। ਮਿੱਤਰੋ, ਪਿਛਲੀ ਉਮਰੇ ਵਿੱਚ ਇਨਸਾਨ ਜਾਂ ਕਹਿ ਲਓ ਬਿਰਧ ਅਵਸਥਾ ਵਿੱਚ ਮਨੁੱਖ ਨਾ ਬਹੁਤ ਚੰਗੀਆਂ ਚੰਗੀਆਂ ਤੇ ਵਧੀਆ ਗੱਲਾਂ ਕਰਦਾ ਹੈ, ਵਧੀਆ ਉਪਦੇਸ਼ ਦਿੰਦਾ ਹੈ ਤੇ ਚੰਗੀਆਂ ਕਹਾਣੀਆਂ ਸੁਣਾਉਂਦਾ ਹੈ। ਪਤਾ ਕਿਉਂ? ਕਿਉਂਕਿ ਹੁਣ ਉਸ ਦੇ ਵਿੱਚ ਮਾੜੇ ਕੰਮ ਕਰਨ ਦੇ ਲਈ ਸ਼ਕਤੀ, ਤਾਕਤ ਅਤੇ ਜੋਸ਼ ਨਹੀਂ ਬਚਿਆ। ਨਹੀਂ ਤੇ ਮਨੁੱਖੀ ਮਾਨਸਿਕਤਾ ਹੈ, ਉਸਦੇ ਮਨ 'ਚ ਜੋ ਆਉਂਦਾ ਨਾ, ਤੇ ਜੇ ਉਹ ਉਸ ਨੂੰ ਕਰ ਸਕਦਾ ਹੈ ਤੇ ਉਹ ਕਰਦਾ ਜ਼ਰੂਰ ਹੈ।